ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਰਾਮਪੁਰਾ, 12ਵੇਂ ਮਹੀਨੇ ਦੀ 1 ਤਰੀਕ ਨੂੰ ਲੱਗੀ ਹੋਈ ਆ।
ਆ ਮੈਂ ਖੋਲਦਾ, ਮੈਂ ਇੱਥੇ ਬੰਨ ਲਾ।
ਉਹ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ। ਰੌਣਕਾਂ ਲੱਗੀਆਂ ਹੋਈਆਂ ਬਾਈ ਜੀ ਚੰਗੀਆਂ। ਤੇ ਆਜੋ ਦਵਾ ਦਿੰਦੇ ਆ ਗੇੜਾ, ਪੇਜ ਨਾਲ ਜੁੜੇ ਰਹੋ। ਵੱਡੀ ਗਿਣਤੀ ਚੰਗੀਆਂ ਰੌਣਕਾਂ ਲੱਗੀਆਂ। ਵੱਡੀਆਂ ਮੱਝਾਂ ਪਹੁੰਚੀਆਂ ਡਬਲ ਇੱਥੇ।
ਉੱਥੇ ਹੀ ਜਾਣਾ ਉੱਪਰ ਗੱਡੀ ਕੇ ਸਾਥ ਬੰਨ ਲੈਣਾ।
ਕਿਵੇਂ ਆਪਣੀ ਮੱਝਾਂ ਇਹ?
ਹਾਂ ਹਾਂ।
ਤੋਰ ਕੇ ਦਿਖਾਏਗਾ, ਵੀਡੀਓ ਬਣਾ ਦੀ ਚੰਗੀ ਤਰ੍ਹਾਂ।
ਲਓ ਜੀ ਲਓ।
ਉਹ ਡਬਲਾ ਮੱਝ ਲੈ ਕੇ ਆਇਆ ਬਾਈ ਮੰਡੀ ਰਾਮਪੁਰਾ। ਸਿਰੇ ਦੀਆਂ ਸ਼ੌਕੀਨ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ। ਆਰਡਰ ਥੱਲੇ ਲੱਗਦੇ ਆ ਕਰਮਾਂ ਵਾਲੀਆਂ ਦੇ, ਗਾਹਕ ਵੀ ਲੱਗੇ ਪਏ ਆ। ਸ਼ੌਕੀਨ ਮੱਝਾਂ ਬੰਨ੍ਹਦੇ ਬਾਈ, ਬੰਨ੍ਹਦੇ ਬੰਨ੍ਹਦੇ ਬੰਨ੍ਹਦੇ, ਉੱਥੇ ਫਿਰ ਕਰਦੇ ਆ ਗੱਲ। ਡਬਲ ਮੱਝ ਆ ਬਾਈ। ਆਇਆ ਉਰਾਂ ਆਈ ਇੱਕ ਮਿੰਟ, ਖੜ ਜਾ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਰਾਮਪੁਰਾ ਫੂਲ।
ਅੱਛਾ, ਇੱਥੋਂ ਲੋਕਲ ਹੀ ਹੋ ਮੰਨ ਲਓ।
ਹਾਂ ਹਾਂ।
ਤੇ ਕਿਹੜੇ ਸੂਈ ਆ ਸੂਣ ਵਾਲੀ?
ਤੀਜੇ ਸੂਈ ਆ।
ਸੂਈ ਆ। ਕਿੰਨਾ ਕੁ ਦੁੱਧ ਪਾਊ ਇਹਦੀ?
20 ਕਿਲੋ।
ਤੇ ਕੀ ਰੇਟ ਕਰਤਾ ਜੀ?
3.5।
ਕਿੱਥੋਂ ਤੱਕ ਛੱਡਣੀ ਆ?
3 ਤੱਕ।
ਨੰਬਰ ਬੋਲ ਦਿਓ ਆਪਣਾ।
98551 15697।
ਉਹ ਪਰਲੀ ਵੀ ਆਪਣੀ ਮੱਝ ਆ?
ਪਰਲੀ ਆਪਣੀ। ਤਿੰਨੇ ਆਪਣੇ ਆ।
ਆ ਮੱਝ ਵੀ ਬਾਈ ਆਪਦੀ ਆ ਤਿੰਨੇ। ਆਪਣਾ ਵਪਾਰ ਦਾ ਕੰਮ ਆ? ਵਪਾਰ ਦਾ ਕੰਮ ਆ ਭਰਾ ਦਾ। ਬਹੁਤ ਚੰਗੀਆਂ ਮੱਝਾਂ।
ਤੋਰੀ ਆ ਨੂਰ ਤੋਰੀ। ਉਹਦਾ ਮੁੰਡਾ ਬਾਹਰ ਵਗ ਗਿਆ, ਮੁੜ ਕੇ ਸੇਵਾ ਸੇਵਾ ਨਹੀਂ ਹੋਈ। ਬਾਹਲੀ ਖਰੀ ਹੈ ਦੁੱਧ, ਬਹੁਤ ਖਰੀ ਦੁੱਧ ਚੌ।
ਤਿੰਨ ਮੱਝਾਂ ਲਿਆਏ ਆ ਬਾਈ, ਚੰਗੇ ਤੋਂ ਚੰਗੀ ਚੜ੍ਹਦੀ ਚੜ੍ਹਦੀ ਆ।
ਪੈਂਟ ਦਵਾਈ ਹੈ।
ਮੰਡੀ ਰਾਮਪੁਰਾ ਬਾਈ ਜੀ।
ਵੱਡੇ ਆਰਡਰ ਵਾਲੀਆਂ ਮੱਝਾਂ ਬਾਈ ਜੀ। ਮਹੀਨੇ ਦੀ ਹਰ ਇੱਕ ਤਰੀਕ ਨੂੰ ਮੰਡੀ ਰਾਮਪੁਰਾ, 11 ਨੂੰ ਧਨੌਲਾ ਤੇ 20 ਦੇ ਮੌੜ ਤੇ ਆਪਾਂ ਪਹੁੰਚਦੇ ਹੁੰਨੇ ਆ ਬਾਈ ਜੀ। ਦੇਖੋ ਕਿੰਨੀਆਂ ਕਿੰਨੀਆਂ ਮੱਝਾਂ ਆਉਂਦੀਆਂ, ਡੌਲ ਮੱਝਾਂ ਤੇ ਮੰਡੀਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ।
ਮੈਂ
ਵੀਡੀਓ ਵੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਬਾਈ ਜੀ। ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ। ਉਹਦਾ ਕੀ ਰੇਟ ਕਰਿਆ 3 ਨੰਬਰ ਵਾਲੀ ਦਾ?
ਉਹਦਾ 1 2 75 ਉਹਦਾ 1.5 ਲੱਖ।
1.5 ਲੱਖ ਰੇਟ ਇਹਦਾ। ਸੂਈ ਬਈ ਆ ਇਹ? ਕਿਹੜੇ ਸੂਏ? ਤੀਜੇ ਸੂਏ ਸੂਣ ਵਾਲੀ ਹੈ ਬਾਈ ਜੀ। 1.5 ਲੱਖ ਰੇਟ ਹੈ ਇਹਦਾ।
ਕਿੰਨਾ ਕੁ ਭਾਅ
ਚੰਗੀਆਂ ਮੱਝਾਂ ਯਾਰ। ਤੇ ਇਹਦਾ ਵਿਚਾਲੜੀ ਦਾ ਕੀ ਰੇਟ ਕਰਿਆ? 1.75। ਇਹ ਕਿਹੜੇ ਸੂਏ ਸੂਈ ਆ? ਇਹ ਕਿਹੜੇ ਸੂਏ ਸੂਈ ਬਈ ਆ? ਦੂਜੇ ਸੂਏ ਸੂਈ ਬਈ ਮੱਝ ਆ ਬਾਈ ਜੀ। 1.75 ਰੇਟ ਇਹਦਾ। ਨੰਬਰ ਦੇਤਾ ਬਾਈ ਨੇ, ਬਹੁਤ ਵਧੀਆ ਮਾਲ ਆ ਸਾਰਾ। ਗੱਲਬਾਤ ਤੁਸੀਂ ਕਰ ਸਕਦੇ ਹੋ। ਮੰਡੀ ਰਾਮਪੁਰਾ ਤੇ ਪਹੁੰਚਿਆ ਹੋਇਆ ਬਾਈ ਫੂਲ ਪਿੰਡ। ਆਪਣੀ ਹੈ ਜੀ ਇਹ?
ਹਾਂਜੀ।
ਉਹ ਚੰਗੀ ਮੱਝ ਇੱਕ ਹੋਰ ਦਿਖਾ ਦਿੰਦੇ ਆ ਤੁਹਾਨੂੰ। ਕਿਹੜੇ ਸੂਏ ਸੂਈ ਹੈ ਬਾਈ?
ਚੌਥਾ ਸੂਆ ਸੂਏ ਜੀ।
ਚੌਥੇ ਸੂਏ ਸੂਈ ਹੋਈ ਮੱਝ ਆ। ਕਿੰਨਾ ਕੁ ਦੁੱਧ ਪਾਊ?
ਦੁੱਧ ਹੈਗਾ 12 ਲੀਟਰ ਹੁਣ ਤਿਆਰ ਜੀ, 5 ਦਿਨ ਹੋ ਗਏ ਸੂਈ ਨੂੰ।
12 ਲੀਟਰ ਦੁੱਧ ਤਿਆਰ ਆ ਬਾਈ ਕਹਿੰਦਾ, 5 ਦਿਨ ਸੂਈ ਨੂੰ ਹੋ ਗਏ। ਤੇ ਕਿਹੜੇ ਪਿੰਡੋਂ ਪਹੁੰਚੇ ਹੋ?
ਸੰਧੂ ਖੁਰਦ ਤੋਂ ਜੀ।
ਧੌੜ ਕੋਲੋਂ?
ਹਾਂਜੀ।
ਜ਼ਿਲ੍ਹਾ ਬਰਨਾਲਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਤੇ ਕੀ ਰੇਟ ਕਰਤਾ ਜੀ ਇਹਦਾ?
ਇਹਦਾ 1.35 ਕਰਿਆ ਜੀ।
ਤੇ ਨੰਬਰ ਬੋਲ ਦਿਓ।
98760 78113।
ਹੋਰ ਵੀ ਇਹ ਮੱਝ ਕੋਈ ਕਿ ਆਪਣੀ ਕੀ?
ਨਾ ਹੋਰ ਨਹੀਂ, ਇੱਕ ਗਾਂ ਹੈ।
ਆ ਗਾਂ ਇਹ ਕਿਹੜੇ ਸੂਏ ਸੂਈ ਆ?
ਦੂਜੇ ਸੂਏ ਸੂਈ ਹੈ ਜੀ।
ਇਹਦਾ ਕੀ ਰੇਟ ਕਰਿਆ?
ਇਹਦਾ 75,000।
ਦੂਜੇ ਸੂਏ ਸੂਈ ਆ ਗਾਂ ਬਾਈ ਜੀ, 75,000 ਇਹਦਾ ਰੇਟ।
ਹਾਂ ਬਾਈ। ਬਾਕੀ
ਜੀ।
ਤੁਹਾਡੇ ਸਾਹਮਣੇ ਆ ਜੀ।
ਫੁੱਲ ਮੰਡੀ ਭਰੀ ਆ ਬਾਈ ਜੀ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਜਰੂਰ ਫੋਲੋ ਕਰ ਲਿਓ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ।
ਓਏ ਤਾਂ ਪਰਸੋਂ ਹੀ ਸੂਈ ਐ, ਬੋਲਾ ਬੋਲਾ ਕਿੱਥੇ ਹੈਗਾ।
ਦਿਖਾ ਦਿੰਦੇ ਆ ਮੇਲਾ ਤੁਹਾਨੂੰ ਤੁਰ ਫਿਰ ਕੇ ਸਾਰਾ। ਕੀ ਰੇਟ ਕਰਿਆ ਭਰਾ ਇਹਦਾ? 2.25 ਮੰਗਦਾ ਬਾਈ। ਲੰਡੀ ਮੱਝ ਆ। ਆਰਡਰ ਬਹੁਤ ਕਮਾਲ ਦਾ ਹਨਾ। ਹਾਥੀਆਂ ਜਿਹੜੀਆਂ ਮੱਝਾਂ ਬਾਈ ਜੀ। ਮੰਡੀ ਰਾਮਪੁਰਾ। ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਬਾਈ ਜੀ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸਾਰੀਆਂ ਵੀਡੀਓ ਆਪਣੇ ਇਸ ਚੈਨਲ ਤੇ ਚੱਲਣਗੀਆਂ। Bega Sidhu Farm Facebook Punjabi 'ਚ ਤੇ YouTube ਤੇ ਅੰਗਰੇਜ਼ੀ 'ਚ ਲਿਖਿਆ ਬਾਈ ਜੀ। ਚੰਗੀਆਂ ਰੌਣਕਾਂ ਲੱਗੀਆਂ ਮੰਡੀ 'ਚ। ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।